ਫਿਲਹਾਲ ਇੱਥੇ 3500 ਛੋਟੇ ਤੇ ਵੱਡੇ ਪੇੜ ਨੇ। ਹਰ ਇੱਕ ਬੂਟੇ ਦਾ ਮੈਨੂੰ ਨਾਂ ਪਤਾ ਹੈ, ਹਰ ਇੱਕ ਬੂਟੇ ਦੀ ਜ਼ਰੂਰਤ ਦਾ ਪਤਾ ਹੈ, ਉਹਨੂੰ ਗਰਮੀ ਵਿੱਚ ਰਹਿਣਾ ਹੈ, ਉਹਨੇ ਠੰਡ ਵਿੱਚ ਰਹਿਣਾ ਹੈ, ਉਹਨੂੰ ਪਾਣੀ ਕਿੰਨਾ ਚਾਹੀਦਾ ਹੈ। ਕਰੀਬ ਕਰੀਬ 5-6 ਘੰਟੇ ਡੇਲੀ ਪਾਰਕ ਵਿੱਚ ਗੁਜ਼ਾਰਨਾ। ਤੇ ਇੱਕ ਕਛੂਆ ਤੁਸੀਂ ਪੱਥਰ ਦਾ ਉੱਥੇ ਦੇਖਿਆ ਹੋਗਾ, ਉਹ ਪੱਥਰ ਦੇ 2.5 ਮਹੀਨੇ ਚ ਮੈਂ ਪੱਥਰ ਦਾ ਕਛੂਆ ਬਣਾਇਆ ਤੇ ਲੱਗੇ ਕਿ ਨੈਚੁਰਲ ਹੈ। ਤੇ 2.5 ਵਰੇ ਲੱਗ ਗਏ ਵਿਸ਼ਵਾਮਿੱਤਰ, ਕਿਉਂਕਿ 22.5 ਫੀਟ ਉੱਚਾ ਪੇੜ ਸੀ ਤੇ ਕਾਰਵਿੰਗ ਵੀ ਮੈਂ ਉੱਪਰ ਚੜ੍ਹ ਕੇ ਕੀਤੀ, ਸਿਰ ਤੋਂ ਲੈ ਕੇ ਪੈਰ ਤੱਕ। ਕਈ ਚੀਜ਼ਾਂ ਇੱਥੋਂ ਨਹੀਂ ਸਨ ਮਿਲਦੀਆਂ, ਕਮੰਡਲ ਵਗੈਰਾ ਮੈਂ ਬਨਾਰਸ ਤੋਂ ਜਿੱਥੋਂ ਤਿੱਥੋਂ ਮੰਗਾ ਕੇ, ਧੁੱਪ ਤੋਂ ਬਚਾਉਣ ਵਾਸਤੇ ਛਤੜੀ ਛੁਤੜੀ ਜੋ ਵੀ ਕੀਤਾ ਜਾ ਸਕਦਾ ਸੀ, ਰੁਦਰਾਕਸ਼ ਦੀਆਂ ਮਾਲਾ ਮੂਲਾ ਮੈਂ ਬਾਹਰੋਂ ਮੰਗਵਾਉਂਦੀਆਂ ਤਾਂ ਕਿ ਬਿਲਕੁਲ ਓਜਸਵੀ ਤੇਜਸਵੀ ਦਾ ਰੂਪ ਉਹਨੂੰ ਲੱਗੇ। ਇੱਥੇ ਕੈਕਟਸ ਗਾਰਡਨ ਬਣਾਇਆ ਜਿਹੜਾ ਪੰਜਾਬ ਵਿੱਚ ਕਿਸੇ ਪਾਰਕ ਵਿੱਚ ਨਹੀਂ ਹੈ। ਇੱਥੇ ਹਰਬਲ ਗਾਰਡਨ ਬਣਾਇਆ, ਇੱਥੇ ਪਹਾੜ ਬਣਾਏ ਨੇ, ਪਹਾੜਾਂ ਤੇ ਜਿਹੜੇ ਉੱਗਣ ਵਾਲੇ ਵ੍ਰਿਕਸ਼ ਨੇ, ਪਾਈਨ ਵਗੈਰਾ, ਉਹ ਵੀ ਲਾਏ ਨੇ। ਤੇ ਇਸ ਮਾਰੇ ਮੈਨੂੰ ਸੰਤੁਸ਼ਟੀ ਹੈ ਕਿ ਜੋ ਕਹਿੰਦੇ ਨਾ, ਜੋ ਮੰਗੇ ਠਾਕਰ ਆਪਣੇ ਤੇ, ਜੋ ਮੈਂ ਕਦੀ ਇੱਛਾ ਕੀਤੀ, ਮੈਂ ਸਾਰਾ ਪਾਰਕ।
ਡਾਕਟਰ ਸਾਹਿਬ, ਕੀ ਨਾਮ ਹੈ ਤੇ ਕੀ ਕੰਮ ਕਰਦੇ?
ਜਨਾਬ, ਮੈਂ ਰਘਬੀਰ ਸਿੰਘ ਨੰਦਾ ਵਾਂ। ਪੇਸ਼ੇ ਤੋਂ ਮੈਂ ਡਾਕਟਰ ਹਾਂ, ਸਕਿਨ ਸਪੈਸ਼ਲਿਸਟ ਹਾਂ। ਪਿਛਲੇ 50 ਵਰਿਆਂ ਤੋਂ ਮੈਂ ਸਕਿਨ ਦੇ ਬਿਮਾਰੀਆਂ ਦਾ ਇਲਾਜ ਕਰ ਰਿਹਾ ਇਨ ਡਿਫਰੈਂਟ ਇੰਸਟੀਟਿਊਸ਼ਨਸ।
ਡਾਕਟਰ ਸਾਹਿਬ, ਜਿੱਦਾਂ ਤੁਸੀਂ ਪਾਰਕ ਹੈ ਬੜਾ ਸੋਹਣਾ ਬਣਾਇਆ, ਸੋ ਕਦੋਂ ਇਸ ਦੀ ਸ਼ੁਰੂਆਤ ਕੀਤੀ ਤੇ ਕੀ ਮੋਟਿਵ ਲੈ ਕੇ ਚੱਲੇ ਸੀਗੇ ਤੇ ਕਿੰਨਾ ਕੁ ਸਮਾਂ ਲੱਗਾ?
ਜਨਾਬ, ਮੈਂ 82 ਸਾਲਾਂ ਦਾ ਹੋ ਗਿਆ ਤੇ 35 ਵਰਿਆਂ ਤੋਂ ਇਸ ਪਾਰਕ ਨਾਲ ਮੇਰਾ ਸੰਬੰਧ ਜੁੜਿਆ ਹੋਇਆ ਹੈ। ਮੈਂ ਬੋਟਨਿਸਟ ਵੀ ਹਾਂ, ਡਾਕਟਰ MD ਤੇ ਹੈ ਹੀ ਹਾਂ, ਇਹਦੇ ਇਲਾਵਾ ਮੈਂ BSc honours botany ਵਿੱਚੋਂ ਕੀਤਾ ਹੈ ਤੇ ਮੈਂ ਸ਼ੁਰੂ ਤੋਂ ਨੇਚਰ ਨਾਲ ਜੁੜਿਆ ਹਾਂ। ਮੇਰੀ ਸ਼ੁਰੂ ਤੋਂ ਉਮੰਗ ਸੀ, ਮਨ ਵਿੱਚ ਤਰੰਗ ਸੀ ਕਿ ਕਿਸੇ ਤਰੀਕੇ ਨਾਲ ਇੱਕ ਸੋਹਣਾ ਜਿਹਾ ਪਾਰਕ ਬਣਾਇਆ ਜਾਏ। ਜਦੋਂ ਇੱਥੇ ਪੰਜਾਬ ਅਸੀਂ ਆਏ 85 ਦੇ ਵਿੱਚ, ਤੇ ਸਾਡੇ ਘਰ ਦੇ ਪਿੱਛੇ ਨਾ ਇੱਕ ਵੀਰਾਨ ਜਗ੍ਹਾ ਸੀ, ਜਿਹੜਾ ਗੌਰਮੈਂਟ ਦਾ ਛੱਡਿਆ ਹੋਇਆ ਜਗ੍ਹਾ ਸੀ।
ਉਜਾੜ ਸੀ।
ਉਹ ਉਜਾੜ ਸੀ ਪਿਆ ਆ, ਇਧਰੋਂ ਉਧਰ ਆਉਣਾ ਮੁਸ਼ਕਲ ਸੀ। ਮੈਂ ਮਨ ਵਿੱਚ ਸੋਚਿਆ, ਕਿਉਂ ਨਾ ਇਹਨੂੰ ਸੋਹਣਾ ਜਿਹਾ ਸੁਚੱਜਾ ਜਿਹਾ ਪਾਰਕ, ਨਿਵੇਕਲਾ ਜਿਹਾ ਪਾਰਕ ਬਣਾਇਆ ਜਾਏ, ਜਿਹੜਾ ਲੁਧਿਆਣੇ ਵਿੱਚ ਆਉਣ ਜਾਣ ਵਾਲੇ ਬੰਦਿਆਂ ਨੂੰ ਇੱਥੇ ਚੰਦ ਮਿੰਟ ਗੁਜ਼ਾਰਨ ਵਿੱਚ ਖੁਸ਼ੀ ਮਹਿਸੂਸ ਹੋਵੇ। ਤੇ ਮੈਂ ਇੱਥੇ ਉਪਰਾਲਾ ਸ਼ੁਰੂ ਕੀਤਾ। 10 ਸਾਲ ਵਿੱਚ ਮੈਨੂੰ ਜ਼ਮੀਨ ਪੱਧਰੀ ਕਰਨ ਵਿੱਚ ਲੱਗ ਗਏ। ਉਦੋਂ ਬਾਅਦ ਮੈਂ ਹੌਲੀ ਹੌਲੀ ਪਲਾਂਟੇਸ਼ਨ ਵਗੈਰਾ ਸ਼ੁਰੂ ਕੀਤੀ, ਕੁਝ ਪੁਰਾਣੇ ਪੇੜ ਲੱਗੇ ਹੋਏ ਸਨ ਤੇ ਫਿਲਹਾਲ ਇੱਥੇ 3500 ਛੋਟੇ ਤੇ ਵੱਡੇ ਪੇੜ ਨੇ।
ਤੇ ਹਰ ਇੱਕ ਬੂਟੇ ਦਾ ਮੈਨੂੰ ਨਾਂ ਪਤਾ ਹੈ, ਹਰ ਇੱਕ ਬੂਟੇ ਦੀ ਜ਼ਰੂਰਤ ਦਾ ਪਤਾ ਹੈ, ਉਹਨੂੰ ਗਰਮੀ ਵਿੱਚ ਰਹਿਣਾ ਹੈ, ਉਹਨੇ ਠੰਡ ਵਿੱਚ ਰਹਿਣਾ ਹੈ, ਉਹਨੂੰ ਪਾਣੀ ਕਿੰਨਾ ਚਾਹੀਦਾ ਹੈ। ਮੈਂ ਕਰੀਬ ਕਰੀਬ 5-6 ਘੰਟੇ ਡੇਲੀ ਪਾਰਕ ਵਿੱਚ ਗੁਜ਼ਾਰਦਾ। 1.5 ਘੰਟਾ ਅੱਜ ਕੱਲ੍ਹ ਮੈਂ ਪੇਸ਼ੈਂਟ ਦੇਖਣਾ, ਸਵੇਰੇ 10 ਤੋਂ 11:30। ਉਹ ਤੋਂ ਬਾਅਦ ਮੈਂ ਇੱਥੇ ਆ ਜਾਂਦਾ। ਗੌਰਮੈਂਟ ਨੇ ਦੋ ਮਾਲੀ ਦਿੱਤੇ ਹੋਏ ਨੇ ਤੇ ਉਹ ਤੋਂ ਬਾਅਦ 8-10 ਹਜ਼ਾਰ ਰੁਪਏ ਜਿਹੜਾ ਉਤੋਂ ਖਰਚ ਹੁੰਦਾ ਹੈ, ਉਹ ਮੈਂ ਆਪਣੀ ਦਸਵੰਧ ਵਿੱਚੋਂ ਖਰਚ ਕਰਨਾ। ਪੈਸੇ ਕਦੀ ਮੈਂ ਆਪਣੇ ਤੇ ਦੋ ਪੈਸੇ ਲਾਂ ਨਾ ਲਾਂ, ਲੇਕਿਨ ਪਾਰਕ ਦੀ ਜਿਹੜੀ ਜ਼ਰੂਰਤ ਹੁੰਦੀ ਹੈ, ਮੈਂ ਹਰ ਹਾਲਤ ਵਿੱਚ ਪੂਰੀ ਕਰ ਦੇਣਾ। ਮੈਨੂੰ ਸ਼ੌਂਕ ਇਉਂ ਹੋਇਆ ਕਿ ਮੈਂ ਫਾਈਨ ਆਰਟਸ ਚੈਂਪੀਅਨ ਸਾਂ ਆਪਣੇ ਮੈਡੀਕਲ ਕਾਲਜ ਵਿੱਚ। ਜਿਸ ਵੇਲੇ ਇੱਥੇ ਆਇਆ ਤੇ ਮੈਂ ਘਰ ਵੀ ਨਜ਼ਦੀਕ ਸੀ, ਜਿਸ ਵੇਲੇ ਪਾਰਕ ਆਪਣੀ ਰੂਪਰੇਖਾ ਵਿੱਚ ਆ ਗਿਆ ਤੇ ਮੈਂ ਸੋਚਿਆ, ਇੱਕ ਦਿਨ ਮੈਂ ਬਾਹਰ ਨਿਕਲਿਆ ਘਰੋਂ ਤੇ ਇੱਕ ਪੇੜ ਸੁੱਕਾ ਹੋਇਆ ਸੀ। ਮੇਰੀ ਆਤਮਾ ਨੇ ਮੈਨੂੰ ਝਕਝੋਰ ਦਿੱਤਾ ਕਿ ਕੱਲ੍ਹ ਤੱਕ ਠੰਡੀ ਹਵਾ ਦਿੰਦਾ ਸੀ, ਆਕਸੀਜਨ ਦਿੰਦਾ ਸੀ, ਚਿੜੀਆਂ ਦਾ ਰੈਣ ਬਸੇਰਾ ਸੀ, ਅੱਜ ਇਹ ਸੁੱਕਾ ਪਿਆ ਹੈ, ਕਿਉਂ ਨਾ ਇਹਨੂੰ ਪੁਨਰਜੀਵਿਤ ਕੀਤਾ ਜਾਏ, ਕਿਉਂ ਨਾ ਉਪਰਾਲਾ। ਆਰਟਿਸਟ ਮੈਂ ਹੈ ਸਾਂ, ਕੇਵਲ ਕਾਗਜ਼ ਤੋਂ ਮੈਂ ਉਹਦੇ ਉੱਪਰ ਆ ਗਿਆ, ਕਾਰਵਿੰਗ ਤੋਂ। ਮੇਰੇ ਕੋਲ ਸਾਰੇ ਇੰਸਟਰੂਮੈਂਟ ਸਨ, ਕਿਉਂਕਿ ਕਾਰਪੈਂਟਰ ਵਾਲੇ ਇੰਸਟਰੂਮੈਂਟਸ ਨਹੀਂ, ਇਹਦੇ ਵਿੱਚ ਦੂਸਰੇ ਹੁੰਦੇ ਨੇ। ਤੇ ਮੈਂ ਇੱਕ ਲੇਡੀ ਦੀ ਕਾਰਵਿੰਗ ਕਰਕੇ ਮੂਰਤੀ ਬਣਾਈ, ਉਹਦਾ ਨਾਂ ਰੱਖਿਆ ਮੇਨਕਾ, ਕਿਉਂਕਿ ਉਹ ਨਰਤਕੀ ਜਿਹੀ ਲੱਗਦੀ ਸੀ। ਵਿਸ਼ਵਾ ਨਰਤਕੀ ਰਾਜਾ ਇੰਦਰ ਦੀ ਸਭ ਤੋਂ ਖੂਬਸੂਰਤ ਨਰਤਕੀ ਸੀ, ਜਿਹਨੂੰ ਭਗਵਾਨ ਇੰਦਰ ਨੇ ਮਾਤ ਲੋਕ ਵਿੱਚ ਵਿਸ਼ਵਾਮਿੱਤਰ ਦੀ ਤਪੱਸਿਆ ਭੰਗ ਕਰਨ ਵਾਸਤੇ ਭੇਜਿਆ ਸੀ। ਉਹਦੋਂ ਬਾਅਦ ਦੋਵਾਂ ਨੇ ਸ਼ਾਦੀ ਕਰ ਲਈ। ਇਹਨਾਂ ਦੀ ਬੱਚੀ ਹੋਈ ਜਿਹਦਾ ਨਾਂ ਸ਼ਕੁੰਤਲਾ ਸੀ। ਸ਼ਕੁੰਤਲਾ ਦਾ ਵਿਆਹ ਰਾਜਾ ਦੁਸ਼ਯੰਤ ਨਾਲ ਹੋਇਆ, ਜਿਨ੍ਹਾਂ ਦੋਵਾਂ ਦਾ ਇੱਕ ਮੁੰਡਾ ਹੋਇਆ ਜਿਹਦਾ ਨਾਂ ਸੀ ਭਰਤ ਸੀ। ਉਹਦੇ ਨਾਂ ਤੋਂ ਹੀ ਭਾਰਤ ਵਰਸ਼ ਨਾਂ ਪਿਆ। ਇਸ ਮਾਰੇ ਇਤਿਹਾਸਿਕ ਇੰਪੋਰਟੈਂਸ ਹੈ, ਕਿਉਂਕਿ ਰੱਬ ਦੀ ਇੱਛਾ ਸੀ ਕਿ ਮੇਨਕਾ ਤੇ ਵਿਸ਼ਵਾਮਿੱਤਰ ਦੋਵੇਂ ਇਕੱਠੇ ਹੋ ਗਏ।
ਕਿੰਨੇ ਕੁ ਸਮਾਂ ਲੱਗਿਆ ਬਣਾਉਣ ਲਈ ਇਹਨਾਂ ਨੂੰ ਤਿਆਰ?
ਜਨਾਬ, 6 ਮਹੀਨੇ ਲੱਗੇ ਸਨ ਮੈਨੂੰ ਮੇਨਕਾ ਬਣਾਉਣ ਵਿੱਚ ਤੇ 2.5 ਵਰ੍ਹੇ ਲੱਗ ਗਏ ਵਿਸ਼ਵਾਮਿੱਤਰ, ਕਿਉਂਕਿ 22.5 ਫੀਟ ਉੱਚਾ ਪੇੜ ਸੀ ਤੇ ਕਾਰਵਿੰਗ ਵੀ ਮੈਂ ਉੱਪਰ ਚੜ੍ਹ ਕੇ ਕੀਤੀ, ਸਿਰ ਤੋਂ ਲੈ ਕੇ ਪੈਰ ਤੱਕ। ਕਈ ਚੀਜ਼ਾਂ ਇੱਥੋਂ ਨਹੀਂ ਸਨ ਮਿਲਦੀਆਂ, ਕਮੰਡਲ ਵਗੈਰਾ ਮੈਂ ਬਨਾਰਸ ਤੋਂ ਜਿੱਥੋਂ ਤਿੱਥੋਂ ਮੰਗਾ ਕੇ, ਧੁੱਪ ਤੋਂ ਬਚਾਉਣ ਵਾਸਤੇ ਛਤੜੀ ਛੁਤੜੀ ਜੋ ਵੀ ਕੀਤਾ ਜਾ ਸਕਦਾ ਸੀ, ਰੁਦਰਾਕਸ਼ ਦੀਆਂ ਮਾਲਾ ਮੂਲਾ ਮੈਂ ਬਾਹਰੋਂ ਮੰਗਵਾਉਂਦੀਆਂ, ਤਾਂ ਕਿ ਬਿਲਕੁਲ ਓਜਸਵੀ ਤੇਜਸਵੀ ਦਾ ਰੂਪ ਉਹਨੂੰ ਲੱਗੇ।
ਸਰ, ਤੁਸੀਂ ਜਿਹੜਾ ਇਹ ਪਾਰਕ ਬਣਾਇਆ ਪੂਰਾ, ਇਹ ਕਿਸੇ ਖਾਸ ਮਾਡਲ ਨੂੰ ਦੇਖ ਕੇ ਬਣਾਇਆ, ਕਿਸੇ ਮਾਡਲ ਤੋਂ ਪ੍ਰਭਾਵਿਤ ਹੋ ਕੇ, ਕਿਸੇ ਕੰਟਰੀ ਤੋਂ ਪ੍ਰਭਾਵਿਤ ਹੋ ਕੇ, ਉਹਦੇ ਬਾਰੇ?
ਦੇਖੋ, ਵਾਸਤਵ ਵਿੱਚ ਨਾ ਮੈਨੂੰ ਜੈਪਨੀਜ਼ ਬੜੇ ਅੱਛੇ ਲੱਗਦੇ ਨੇ।
ਕਿਉਂਕਿ ਉਹਨਾਂ ਦੇ ਵਿੱਚ ਪੰਜ ਗੁਣ ਨੇ ਜਿਹੜੇ ਕਿਸੇ ਦੁਨੀਆ ਦੇ ਦੇਸ਼ ਵਿੱਚ ਨਹੀਂ ਹੈ: Honesty, sincerity, punctuality, labour and dedication. ਜਿਹੜੇ ਬੰਦੇ ਦੇ ਪੱਲੇ ਪੰਜ ਚੀਜ਼ਾਂ ਨੇ ਨਾ, ਉਹ ਕਦੀ ਵੀ ਜ਼ਿੰਦਗੀ ਵਿੱਚ ਥੱਲੇ ਵੱਲ ਨਹੀਂ ਆਵੇਗਾ। ਉਹਨਾਂ ਦੇ ਪਾਰਕ ਬਣਾਉਣ ਦੀ ਆਪਣੀ ਕਲਾ ਹੈ, ਜਿਹਦੇ ਵਿੱਚ ਮੈਡੀਟੇਸ਼ਨ ਸੈਂਟਰ ਸੈਂਟਰ ਵਿੱਚ ਹੁੰਦਾ ਹੈ, ਭਗਵਾਨ ਬੁੱਧ ਦੀ ਪ੍ਰਤਿਮਾ ਹੁੰਦੀ ਹੈ, ਫੱਟਿਆਂ ਦੇ ਟੇਬਲ ਹੁੰਦੇ ਨੇ ਤਾਂ ਕਿ ਇਹ ਗਰਮੀ ਵਿੱਚ ਗਰਮ ਨਾ ਹੋ ਜਾਣ, ਸਰਦੀ। ਪਿੱਛੇ ਸੋਰਸ ਆਫ ਵਾਟਰ ਹੁੰਦਾ, ਝਰਨਾ ਹੁੰਦਾ, ਉਹਦੇ ਨਾਲ ਕੋਈ ਝੀਲ ਟਾਈਪ ਹੁੰਦੀ ਹੈ, ਥੋੜੀ ਦੂਰ ਤੇ ਪਹਾੜ ਵਗੈਰਾ ਹੁੰਦੇ ਨੇ। ਮੈਂ ਸਾਰੀਆਂ ਚੀਜ਼ਾਂ ਜਦੋਂ ਕਰ ਬੈਠਾ ਤੇ ਮੈਂ ਕਿਹਾ ਤੇ ਜਪਾਨੀਆਂ ਦੀ ਦੇਣ ਸੀ, ਤੇ ਮੈਂ ਕੀ ਕੀਤਾ?
ਅੱਛਾ, ਬੋਟ ਵੀ ਤੁਸੀਂ ਬਣਾਈ ਹੋਈ ਹੈ, ਇਹ ਕਿੱਥੋਂ ਲਿਆਂਦੀ ਤੁਸੀਂ? ਆਪ ਬਣਾਈ, ਤਿਆਰ ਕੀਤੀ ਹੈ?
ਬੋਟ ਮੈਂ ਆਪੋਂ 8 ਮਹੀਨੇ ਲੱਕੜੀ ਸ਼ਕੜੀ ਕਟਾ ਕੇ ਨਾ, ਬਾਕੀ ਸਾਰੀ ਸ਼ੇਪ ਸ਼ੂਪ, ਪਹਾੜ, ਇੱਕ ਕਛੂਆ ਉੱਥੇ ਬੈਠਾ ਹੈ, ਜ਼ਮੀਨ ਦੇ ਉੱਤੇ ਲਹਿਰਾਂ ਬਣਾਈਆਂ ਨੇ, ਜਿੱਥੇ ਲੱਗਦਾ ਕਿ ਲਹਿਰਾਂ ਚਲਦੀਆਂ ਪਈਆਂ ਨੇ। ਤੇ ਇੱਕ ਕਛੂਆ ਤੁਸੀਂ ਪੱਥਰ ਦਾ ਉੱਥੇ ਦੇਖਿਆ ਹੋਗਾ, ਉਹ ਪੱਥਰ ਦੇ 2.5 ਮਹੀਨੇ ਚ ਮੈਂ ਪੱਥਰ ਦਾ ਕਛੂਆ ਬਣਾਇਆ ਤੇ ਲੱਗੇ ਕਿ ਨੈਚੁਰਲ ਹੈ।
ਅੱਛਾ ਸਰ, ਤੁਹਾਡੀ ਉਮਰ ਲਗਭਗ 80 ਸਾਲ ਤੋਂ ਉੱਪਰ ਹੈ।
ਉਹ ਜਨਾਬ
ਪਰ ਇਸ ਦੇ ਬਾਵਜੂਦ ਵੀ ਤੁਸੀਂ ਅੱਜ ਵੀ ਲੱਗੇ ਹੋਏ ਹੋ ਕੰਮ ਤੇ ਫਿਰ।
ਲਗਭਗ ਨਹੀਂ, ਮੈਂ ਸੁਪਰ ਸੀਨੀਅਰ ਸਿਟੀਜ਼ਨ ਹੋ ਗਿਆ, ਮੈਂ 82 ਸਾਲ, 83 ਸਾਲਾਂ ਲੱਗਾ, ਲੇਕਿਨ ਮੈਂ ਆਪਣੇ ਨੂੰ 32 34 ਸਾਲ ਤੋਂ ਜ਼ਿਆਦਾ ਕਦੇ ਨਹੀਂ ਸਮਝਿਆ।
82 ਸਾਲ।
ਮੈਂ ਉਹ ਹੀ ਕੰਮ ਅਜੇ ਤੱਕ ਭੱਜ ਦੌੜ ਕੇ ਕਰਦਾ ਰਹਿਣਾ ਜਿਹੜੇ ਮੈਂ 32 ਸਾਲ, 34 ਸਾਲ ਪਹਿਲਾਂ ਕੀਤਾ ਸੀ।
ਸਰ, ਮੋਟਿਵ ਕੀ ਹੈਗਾ ਹੁਣ ਅੱਗੇ, ਕੀ ਖੁਆਇਸ਼ ਹੈਗੀ, ਕੀ ਸੁਪਨਾ ਹੈਗਾ ਪਾਰਕ 'ਚ ਹੋਰ ਕੀ ਤੁਸੀਂ ਕਰਨਾ?
ਜਨਾਬ, ਮੇਰੀ ਆਤਮਾ ਪਾਰਕ ਵਿੱਚ ਹੀ ਹੈ। ਮੈਂ ਜਿਹੜਾ 5-6 ਘੰਟੇ ਘਰ ਰਹਿਣਾ ਰਹਿਣਾ, ਉਹ ਵੀ ਰਾਤੀ ਪਾਰਕ ਦੇ ਬਾਰੇ ਸੋਚਦਾ ਰਹਿਣਾ, ਸਵੇਰੇ ਆ ਕੇ ਵੀ ਪਾਰਕ। ਮੇਰਾ ਮੋਟਿਵ ਇਹ ਵੇ ਕਿ ਹਮੇਸ਼ਾ ਇਹ ਪਾਰਕ ਇੰਝ ਹੀ ਰਹੇ, ਬਾਹਰੋਂ ਆਉਣ ਵਾਲੇ। ਵੈਸੇ ਇਹ ਮੈਂ ਕਹਿਣਾ, ਇਹੋ ਜਿਹਾ ਨਿਵੇਕਲਾ ਪਾਰਕ ਤੁਹਾਨੂੰ ਪੰਜਾਬ ਵਿੱਚ ਨਹੀਂ ਮਿਲੇਗਾ। ਇੱਥੇ ਕੈਕਟਸ ਗਾਰਡਨ ਬਣਾਇਆ ਜਿਹੜਾ ਪੰਜਾਬ ਵਿੱਚ ਕਿਸੇ ਪਾਰਕ ਵਿੱਚ ਨਹੀਂ ਹੈ। ਇੱਥੇ ਹਰਬਲ ਗਾਰਡਨ ਬਣਾਇਆ, ਇੱਥੇ ਪਹਾੜ ਬਣਾਏ ਨੇ, ਪਹਾੜਾਂ ਤੇ ਜਿਹੜੇ ਉੱਗਣ ਵਾਲੇ ਵ੍ਰਿਕਸ਼ ਨੇ, ਪਾਈਨ ਵਗੈਰਾ, ਉਹ ਵੀ ਲਾਏ ਨੇ। ਤੇ ਇਸ ਮਾਰੇ ਮੈਨੂੰ ਸੰਤੁਸ਼ਟੀ ਹੈ ਕਿ ਜੋ ਕਹਿੰਦੇ ਨਾ, ਜੋ ਮੰਗੇ ਠਾਕਰ ਆਪਣੇ ਤੇ, ਜੋ ਮੈਂ ਕਦੀ ਇੱਛਾ ਕੀਤੀ, ਮੈਂ ਸਾਰਾ ਪਾਰਕ।
ਅੱਛਾ, ਲੋਕੀ ਆ ਕੇ ਕਿੱਦਾਂ ਰਿਐਕਸ਼ਨ ਹੁੰਦਾ ਪਹਿਲਾਂ ਜਦੋਂ ਦੇਖਦੇ ਆ ਕੇ, ਪਹਿਲਾਂ ਦੇਖਦੇ ਸੀ, ਹੁਣ ਦੇਖਦੇ, ਕਿੰਨਾ ਕੁ ਲੋਕੀ ਆ ਕੇ ਖੁਸ਼ ਹੁੰਦੇ ਆ, ਕਿੰਨਾ ਕੁ ਮੈਡੀਟੇਸ਼ਨ ਲਈ ਆਉਂਦੇ ਆ?
ਜਿਕਣਾ ਖੁਸ਼ ਹੁੰਦੇ ਨੇ ਨਾ, ਜਿਕਣਾ ਕੋਈ ਵੀ ਆਵੇਗਾ, ਪ੍ਰਕਿਰਤੀ ਨੂੰ ਹਰ ਅਸੀਂ ਜੁੜੇ ਹੋਏ ਹਾਂ ਪ੍ਰਕਿਰਤੀ ਨਾਲ। ਗੁਰੂ ਨਾਨਕ ਦੇਵ ਜੀ ਨੇ ਰਹਿਰਾਸ ਵਿੱਚ ਕਿਹਾ, ਬਲਿਹਾਰੀ ਕੁਦਰਤ ਵਸਿਆ।
ਮੈਂ ਉਸ ਪਰਮਾਤਮਾ ਤੋਂ ਬਲਿਹਾਰ ਜਾਣਾ ਵੇ ਜਿਹੜਾ ਪੱਤੇ ਪੱਤੇ ਵਿੱਚ, ਫੁੱਲ ਫੁੱਲ ਵਿੱਚ, ਕੁਦਰਤ ਦੇ ਹਰ ਕੋਨੇ ਵਿੱਚ ਵਸਿਆ ਹੋਇਆ। ਇਹ ਮੇਰਾ ਮੋਟਿਵ ਹੈ ਕਿ ਹਰ ਪੱਤੇ ਵਿੱਚ, ਹਰ ਫੁੱਲ ਵਿੱਚ ਮੈਨੂੰ ਭਗਵਾਨ ਦਾ ਰੂਪ ਦਿਖਾਈ ਦਿੰਦਾ। ਤੇ I am God fearing man ਕਿ ਜਿੱਥੇ ਹਰਿਆਵਲ ਨੂੰ ਦੇਖ ਕੇ ਇੱਕ ਮੈਂ ਪੇੜ ਉਧਰ ਬਣਾਇਆ ਹੈ। ਜ਼ਿਆਦਾਤਰ ਲੋਕ ਬੱਚਿਆਂ ਵਗੈਰਾ ਦੇ ਨਾਲ ਆਉਂਦੇ ਨੇ, ਖੁਸ਼ ਹੁੰਦੇ ਨੇ, ਪ੍ਰਸੰਨਚਿਤ ਹੁੰਦੇ ਨੇ। ਕੁਝ ਲੋਕ ਇਹੋ ਜਿਹੇ ਆਉਂਦੇ ਨੇ ਜਿਹੜੇ ਘਰੋਂ ਲੜ ਝਗੜ ਕੇ ਜਾਂ ਪਰੇਸ਼ਾਨੀ ਆਉਂਦੇ ਨੇ। ਉਹਨਾਂ ਨੂੰ ਦੇਖ ਕੇ ਇੱਕ ਮੈਂ ਮੂਰਤੀ ਬਣਾਈ ਹੈ, और ये वक्त भी गुज़र जाएगा, and this time will also pass. ਉਹ ਬੰਦਾ ਸਿਰ ਢਾਹ ਕੇ ਬੈਠਾ ਹੈ, ਉਹਨਾਂ ਦੇ ਮੋਟੀਵੇਸ਼ਨ ਵਾਸਤੇ, ਜੇ ਅੱਜ ਹੁਣੇ ਰਾਤ ਹੈ ਤੇ ਦਿਨ ਵੀ ਹੋਵੇਗਾ, ਜੇ ਦੁੱਖ ਹੈ ਸੁੱਖ ਵੀ ਹੋਵੇਗਾ। ਇਹ ਸਦਾ ਰਹਿਣ ਵਾਲੀਆਂ ਚੀਜ਼ਾਂ ਨੇ।
ਗੱਲ ਹੈ, ਜਦੋਂ ਸ਼ੁਰੂਆਤ ਕੀਤੀ ਡਾਕਟਰ ਸਾਹਿਬ, ਉਦੋਂ ਤਾਂ ਇੱਕ ਜੰਗਲ ਹੀ ਸੀਗਾ, ਬੜਾ ਬੀਆਬਾਨ ਬੇਜ਼ਬਾਨ ਜਿਵੇਂ ਜੰਗਲ ਹੁੰਦਾ ਨਾ, ਉਹ ਹੀ ਸੀਗਾ। ਪਰ ਡਾਕਟਰ ਸਾਹਿਬ ਦਾ ਸ਼ੌਂਕ ਔਰ ਜਿੰਨਾ ਡਾਕਟਰ ਸਾਹਿਬ ਨੇ ਇਹਨੂੰ ਟਾਈਮ ਦਿੱਤਾ, ਸ਼ਾਇਦ ਇੰਨਾ ਟਾਈਮ ਆਪਾਂ ਹੋਰ ਕੋਈ ਬੰਦਾ ਸਪੇਅਰ ਨਹੀਂ ਕਰ ਸਕਦਾ। ਡਾਕਟਰ ਸਾਹਿਬ ਨੇ ਬਹੁਤ ਟਾਈਮ ਦਿੱਤਾ ਔਰ ਡਾਕਟਰ ਸਾਹਿਬ ਨੂੰ ਇੱਕ ਦਿਮਾਗ ਦੇ ਵਿੱਚ, ਜਿਵੇਂ ਉਹਨਾਂ ਨੇ ਦੱਸਿਆ ਕਿ ਜੈਪਨੀਜ਼ ਪਾਰਕ ਮੈਂ ਦੇਖੇ ਹੋਏ ਸੀ, ਉਹ ਚੀਜ਼ਾਂ ਦਿਮਾਗ ਸੀਗੀਆਂ, ਉਸ ਚੀਜ਼ ਨੂੰ ਬਿਲਕੁਲ ਇੱਥੇ ਉਹ ਸੇਮ ਉਹਨਾਂ ਨੇ ਉਤਾਰ ਕੇ ਤੇ ਔਰ ਬਾਕੀ ਉਹਨਾਂ ਦੀ ਮਿਹਨਤ ਹੈ ਜਿਹੜਾ ਅੱਜ ਰਿਜ਼ਲਟ ਹੈ ਤੁਹਾਡੇ ਸਾਹਮਣੇ ਹੈ ਔਰ ਕਈਆਂ ਸਾਲਾਂ ਦਾ ਰਿਜ਼ਲਟ ਹੈ।
ਅੱਛਾ, ਲੋਕੀ ਵੀ ਸੈਰ ਕਰਨ ਆਉਂਦੇ ਆ?
ਹਾਂ, ਬਿਲਕੁਲ ਸੈਰ ਕਰਨ ਆਉਂਦੇ ਆ ਜੀ ਔਰ ਬੜੀ ਤਾਰੀਫ ਕਰਦੇ ਨੇ, ਬੜਾ ਇੰਜੋਏ ਕਰਦੇ ਨੇ। ਬਲਕਿ ਕਈ ਵਾਰੀ ਆਪਾਂ ਇਹ ਸੁਣਿਆ ਕਿ ਯਾਰ ਵੀ ਇੰਨਾ ਤਾਂ ਆਨੰਦ ਮਨਾਲੀ ਜਾ ਕੇ ਨਹੀਂ ਆਉਂਦਾ ਜਿੰਨਾ ਤੁਹਾਡੇ ਪਾਰਕ 'ਚ ਆਉਂਦਾ। ਹਾਂਜੀ, ਔਰ ਮੋਰ ਓਵਰ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਾਂ, ਜਿਵੇਂ ਅੱਜ ਕੱਲ੍ਹ ਸੈਲਫੀ ਪੁਆਇੰਟ ਬਣੇ ਨੇ ਜਗ੍ਹਾ ਜਗ੍ਹਾ, ਤੁਸੀਂ ਦੇਖੋਗੇ ਕਿ ਸ਼ਾਮ ਨੂੰ ਲੋਕ ਉਹ ਸੈਲਫੀ ਲੈਂਦੇ ਨੇ, ਫੋਟੋਆਂ ਖਿੱਚਦੇ ਨੇ, ਬਹੁਤ ਇੰਜੋਏ ਕਰਦੇ ਨੇ। ਈਵਨ ਕਿ ਮੈਂ ਇੱਕ ਦੋ ਵਾਰੀ ਦੇਖਿਆ ਕਿ ਜਿਵੇਂ ਉਹ ਪ੍ਰੀ ਵੈਡਿੰਗ ਸ਼ੂਟ ਕੀਤੀ ਜਾਂਦੀ ਆ ਤੇ ਉਹ ਦੋ ਤਿੰਨ ਪਰਿਵਾਰ ਮੈਂ ਦੇਖਿਆ ਕਿ ਪ੍ਰੀ ਵੈਡਿੰਗ ਸ਼ੂਟ ਕਰ ਰਹੇ ਸੀਗੇ ਔਰ ਬੜੇ ਖੁਸ਼।
ਇੱਥੇ ਆ ਕੇ ਕਰਦੇ।
ਉਹਨਾਂ ਨੇ ਆ ਕੇ ਮੈਨੂੰ ਕਿਹਾ, ਕਹਿੰਦੇ ਜੀ ਇਹ ਝਰਨਾ ਚਲਾ ਦਿਓ, ਅਸੀਂ ਕੋਈ ਫੋਟੋ ਸ਼ੂਟ ਕਰਨੀਆਂ ਨੇ। ਮੈਂ ਫਿਰ ਇਹ ਝਰਨਾ ਔਨ ਕਰ ਦਿੱਤਾ, ਪਾਣੀ ਚੱਲਣ ਲੱਗ ਗਿਆ ਤੇ ਉਹਨਾਂ ਨੇ ਮਤਲਬ ਆਪਣੀਆਂ ਫੋਟੋਆਂ ਸ਼ੂਟ ਕੀਤੀਆਂ। ਇਸ ਕਰਕੇ ਬਹੁਤ ਅੱਛਾ ਇੰਜੋਏ ਕਰਦੇ ਨੇ, ਬਹੁਤ ਵਧੀਆ ਅਨੁਭਵ ਹੁੰਦਾ ਉਹਨਾਂ ਦਾ।
ਤਾਂ ਲੱਗਦਾ ਵੀ 82 ਸਾਲ ਦੀ ਉਮਰ ਦੇ ਵਿੱਚ ਵੀ ਅੱਜ ਵੀ ਲੱਗੇ ਰਹਿੰਦੇ ਆ।
ਬਿਲਕੁਲ ਫਰੈਸ਼, ਤਰੋ ਤਾਜ਼ਾ, ਜਦੋਂ ਮਰਜ਼ੀ ਦੇਖ ਲਓ ਡਾਕਟਰ ਸਾਹਿਬ ਨੂੰ, ਡਾਕਟਰ ਸਾਹਿਬ ਦੀ ਇਹੀ ਚਾਲ ਹੁੰਦੀ ਆ ਔਰ ਇਹੀ ਸ਼ੌਂਕ ਹੈ। ਔਰ ਡਾਕਟਰ ਸਾਹਿਬ ਦਾ ਇੱਕ ਸ਼ੌਂਕ ਹੋਰ ਦੇਖਿਆ ਵੀ ਕੋਈ ਤੁਸੀਂ ਉਹਨਾਂ ਨੂੰ ਅੱਜ ਕਹਿ ਦਿਓ, ਡਾਕਟਰ ਸਾਹਿਬ ਆਹ ਪੇੜ ਤੁਹਾਡੀ ਵਿੱਚ ਪਾਰਕ 'ਚ ਨਹੀਂ ਹੈ ਔਰ ਮੈਂ ਫਲਾਣੀ ਜਗ੍ਹਾ ਦੇਖਿਆ, ਡਾਕਟਰ ਸਾਹਿਬ ਉਸੇ ਵੇਲੇ ਤਿਆਰ ਹੋ ਜਾਣਗੇ। ਜੰਮੂ ਤੱਕ ਜਾ ਕੇ ਪੇੜ ਲਿਆ ਕੇ ਇੱਥੇ ਲਾਏ ਨੇ। ਹਾਂਜੀ, ਤੇ ਮਤਲਬ ਡਾਕਟਰ ਸਾਹਿਬ ਦਾ ਸ਼ੌਂਕ ਹੈ ਕਿ ਬਸ ਜਿਵੇਂ ਹੁਣ ਕੈਕਟਸ ਗਾਰਡਨ ਹੈ, ਉਹਨਾਂ ਨੇ ਆਪ ਹੀ ਤੁਹਾਨੂੰ ਦੱਸਿਆ, ਕੈਕਟਸ ਗਾਰਡਨ ਨਾਲ ਪੂਰੇ ਪੰਜਾਬ 'ਚ ਅਸੀਂ ਕਿਤੇ ਨਹੀਂ ਦੇਖਿਆ। ਔਰ ਉਹਦੇ ਵਿੱਚ ਦੇਖੋ ਕਿੰਨੇ ਤਰ੍ਹਾਂ ਦੇ ਪੇੜ ਨੇ ਔਰ ਉਹਦੇ ਵਿੱਚ ਤੁਹਾਨੂੰ ਕੁਝ ਐਸੇ ਉਹ ਫੁੱਲ ਮਿਲਣਗੇ ਜਿਹੜੇ 55 ਸਾਲ ਪੁਰਾਣੇ, ਬਲਕਿ ਉਹਦੇ ਵਿੱਚ ਨਟਸ ਲੱਗੇ ਹੋਏ ਨੇ। ਕੁਝ ਤਾਂ ਇਹ ਆਪਣੇ ਗੋਰਖਪੁਰ ਤੋਂ ਵੀ ਲੈ ਕੇ ਆਏ ਸੀਗੇ ਤੇ ਕੁਝ ਇਹਨਾਂ ਨੇ ਇੱਥੇ ਪੈਦਾ ਕੀਤੇ ਨੇ। ਉਹ ਇੱਕ ਅਲੱਗ ਚੀਜ਼ ਹੈ, ਉਹ ਬਿਲਕੁਲ ਤੁਸੀਂ ਵੀ ਸ਼ਾਇਦ ਪੰਜਾਬ 'ਚ ਨਹੀਂ ਦੇਖੀ ਹੋਏਗੀ। ਔਰ ਪਿੱਛੇ ਜਦੋਂ ਇਹਨਾਂ ਦੀ ਰੇਟਿੰਗ ਹੋਈ ਹੈ, ਮੇਰੇ ਖਿਆਲ ਨਾਲ ਦੂਜਾ ਨੰਬਰ ਲੁਧਿਆਣੇ ਦੀਆਂ ਪਾਰਕਾਂ 'ਚ ਜਿਹੜੇ ਸਾਰੇ ਸੈਕੰਡ ਨੰਬਰ ਤੇ ਆਈ ਹੈ, ਤਾਂ ਉਹ ਵੀ ਇੱਕ ਬੜੀ ਵੱਡੀ ਗੱਲ ਹੈ। ਠੀਕ ਹੈ ਜੀ।
ਬਾਕੀ ਇਹਨਾਂ ਦੇ ਰੱਖ ਰਖਾਅ ਨੂੰ ਦੇਖਦਿਆਂ ਕਾਰਪੋਰੇਸ਼ਨ ਨੇ ਇਹ ਡਿਸੀਜਨ ਲਿਆ ਕਿ ਇਸ ਪਾਰਕ ਦਾ ਨਾਂ ਹੀ ਜਿਹੜਾ ਹੈ, ਇਹ ਡਾਕਟਰ ਸਾਹਿਬ ਦੇ ਨਾਂ ਤੇ ਰੱਖਿਆ ਜਾਵੇ। ਔਰ ਉਹਨਾਂ ਨੇ ਇਹ ਫਿਰ ਡਿਸਾਈਡ ਕੀਤਾ ਔਰ ਸਾਰਿਆਂ ਨੇ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਤੇ ਉਹਨਾਂ ਦੇ ਨਾਂ ਤੇ ਫਿਰ ਡਾਕਟਰ ਨੰਦਾ ਦੇ ਨਾਂ ਤੇ ਉਹ ਆਪਣੇ ਪਹਿਲੇ ਬੋਰਡ ਗੇਟ ਦੇ ਉੱਪਰ ਬੋਰਡ ਡਾਕਟਰ ਨੰਦਾ ਦਾ ਲੱਗਾ ਹੈਗਾ ਜੀ। ਹਾਂਜੀ, ਉਹ ਇੱਕ ਬੜੀ ਵੱਡੀ ਅਚੀਵਮੈਂਟ ਆ ਤੇ ਉਹਦੇ ਲਈ ਸਾਰਿਆਂ ਸਹਿਯੋਗ ਕੀਤਾ। ਡਾਕਟਰ ਸਾਹਿਬ ਦੇ ਜਿੰਨੇ ਵੀ ਨੇਬਰਸ ਨੇ, ਆਂਢੀ ਗੁਆਂਢੀ ਨੇ, ਹੋਰ ਸੱਜਣ ਮਿੱਤਰ ਜਿਹੜੇ ਸਾਡੇ ਵਰਗੇ ਸੈਰ ਕਰਨ ਆਉਂਦੇ, ਅਸੀਂ ਬੜੀਆਂ ਵਧਾਈਆਂ ਵੀ ਦਿੱਤੀਆਂ ਔਰ ਬੜੀ ਖੁਸ਼ੀ ਮਨਾਈ ਕਿ ਚਲੋ ਡਾਕਟਰ ਸਾਹਿਬ ਨੇ ਜਿੰਨੀ ਮਿਹਨਤ ਕੀਤੀ ਆ ਤੇ ਅੱਜ ਇੱਕ ਤਰ੍ਹਾਂ ਦੀ ਉਹਦੇ ਤੇ ਮੋਹਰ ਲੱਗ ਗਿਆ, ਉਹਨਾਂ ਦੇ ਮੁੱਲ, ਜਿਵੇਂ ਵਾਪਸ ਕਹਿੰਦੇ ਆ, ਮੁੱਲ ਪੈ ਗਿਆ ਅੱਜ। ਹਾਂਜੀ।